ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਗੱਲ ਕਰਾਂਗੇ ਮਹਾਕੁੰਭ ਪ੍ਰਗਿਆਰਾਜ ਦੀ। ਤੁਹਾਨੂੰ ਪਤਾ ਹੀ ਹੈ ਕਿ ਮਹਾਕੁੰਭ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਦੂਰੋਂ ਦੂਰੋਂ ਜਿਹੜੇ ਕਿ ਇਸ ਮਹਾਕੁੰਭ ਦੇ ਵਿੱਚ ਰਿਸ਼ੀ ਮੁਨੀ, ਅਘੋਰੀ ਬਾਬੇ, ਸੰਤ ਮਹਾਤਮਾ ਤੇ ਬਹੁਤ ਜਿਹੜੇ ਕਿ ਦੂਰੋਂ ਦੂਰੋਂ ਚੱਲ ਕੇ ਇਸ ਮਹਾਕੁੰਭ ਦੇ ਵਿੱਚ ਸ਼ਾਮਿਲ ਹੁੰਦੇ ਨੇ, ਕਿਉਂਕਿ ਮਹਾਕੁੰਭ ਦੇ ਵਿੱਚ ਪਹੁੰਚਣ ਵਾਲੇ ਇਹ ਸੰਤ ਮਹਾਤਮਾ, ਬਾਬੇ, ਰਿਸ਼ੀ ਮੁਨੀ ਜਾਂ ਅਘੋਰੀ ਬਾਬੇ ਹੋ ਗਏ ਜਾਂ ਫਿਰ ਸਾਧਵੀਆਂ ਹੋਈਆਂ, ਉਹ ਪਹੁੰਚਦੇ ਨੇ, ਕਿਉਂਕਿ ਇਹ ਆਪਣੇ ਕੁਝ ਖਾਸ ਤਪੱਸਿਆ ਨੂੰ ਲੈ ਕੇ ਜਿਹੜੇ ਕਿ ਹਮੇਸ਼ਾ ਜਿਹੜੇ ਕਿ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਇੱਕ ਅਸੀਂ ਬਾਬੇ ਦੀ ਗੱਲ ਕਰਾਂਗੇ ਜਿਨ੍ਹਾਂ ਨੇ ਕਿ ਅੱਠ ਨੌ ਸਾਲ ਤੋਂ ਆਪਣੀ ਇੱਕ ਬਾਂਹ ਉੱਪਰ ਕੀਤੀ ਹੋਈ ਆ, ਨੌ ਸਾਲਾਂ ਤੋਂ ਉਹਨਾਂ ਨੇ ਆਪਣੀ ਬਾਂਹ ਜਿਹੜੀ ਕਿ ਨੀਚੇ ਨਹੀਂ ਕੀਤੀ, ਤਾਂ ਇਹ ਵੀ ਮਹਾਕੁੰਭ ਦੇ ਵਿੱਚ ਸ਼ਾਮਿਲ ਹੋਏ ਨੇ, ਜੋ ਕਿ ਕਾਫੀ ਚਰਚਾ ਦੇ ਵਿੱਚ ਰਹਿੰਦੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਉਹੀ ਬਾਬਾ ਹੈ ਜਿਸ ਨੇ ਆਪਣੀ ਬਾਂਹ ਜਿਹੜੀ ਕਿ ਅੱਠ ਨੌ ਸਾਲਾਂ ਤੋਂ ਉੱਪਰ ਵੱਲ ਕੀਤੀ ਹੋਈ ਹੈ। ਪਰ ਇਸ ਮਹਾਕੁੰਭ ਦੇ ਵਿੱਚ ਇਸ ਬਾਬੇ ਨੂੰ ਉਸ ਵੇਲੇ ਗੁੱਸਾ ਆ ਜਾਂਦਾ ਜਦੋਂ ਕੋਈ ਜਿਹੜਾ ਕਿ ਇਸ ਦੀ interview ਲੈਣ ਲਈ ਇੱਕ ਵਿਅਕਤੀ ਪਹੁੰਚਦਾ। ਜਦੋਂ ਬਾਬੇ ਤੋਂ ਸਵਾਲ ਸੂਲ ਪੁੱਛੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਜਿਹੜਾ ਕਿ ਪੁੱਛਿਆ ਜਾਂਦਾ ਵੀ ਤੁਸੀਂ ਅੱਠ ਨੌ ਸਾਲ ਹੋ ਗਏ ਇਹ ਤਪੱਸਿਆ ਕਰ ਰਹੇ ਹੋ, ਮਹਾਕੁੰਭ ਦੇ ਵਿੱਚ ਸ਼ਾਮਿਲ ਹੋ ਰਹੇ ਹੋ, ਤਾਂ ਉਸ ਤੋਂ ਬਾਅਦ ਪੁੱਛਿਆ ਜਾਂਦਾ ਹੈ ਕਿ ਤੁਸੀਂ ਇੱਦਾਂ ਥੱਕਦੇ ਨਹੀਂ? ਤਾਂ ਫਿਰ ਇਸ ਤੋਂ ਬਾਅਦ ਜਿਹੜਾ ਕਿ ਬਾਬਾ ਉਸ ਨੂੰ ਗੁੱਸਾ ਆ ਜਾਂਦਾ। ਗੁੱਸਾ ਇਸ ਕਦਰ ਆਇਆ ਕਿ ਉਸਨੇ ਆਪਣੇ ਚਿਮਟੇ ਦੇ ਨਾਲ interview ਲੈਣ ਵਾਲੇ ਵਿਅਕਤੀ ਦੇ ਚੰਗੇ ਚਿਮਟੇ ਲਾਏ, ਤੇ ਇਹ ਸੀਨ ਦੇਖ ਕੇ ਉੱਥੇ ਬੈਠੇ ਹੋਰ ਜਿਹੜੇ ਲੋਕ ਸੀ ਉਹ ਵੀ ਡਰਦੇ ਮਾਰੇ ਉੱਥੋਂ ਭੱਜ ਗਏ, ਜਿਸ ਦੀ ਇੱਕ ਵੀਡੀਓ ਕਲਿੱਪ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਤੁਸੀਂ ਵੀ ਸਕਰੀਨ ਦੇ ਉੱਤੇ ਚੱਲ ਰਹੀ ਵੀਡੀਓ ਨੂੰ ਦੇਖ ਸਕਦੇ ਹੋ ਕਿ ਕਿਵੇਂ ਇਸ ਬਾਬੇ ਤੋਂ ਜਿਹੜਾ ਕਿ ਇੱਕ ਵਿਅਕਤੀ interview ਲੈਂਦਾ, ਕਈ ਸਵਾਲ ਜਵਾਬ ਕਰਦਾ, ਤਾਂ ਫਿਰ ਬਾਬੇ ਨੂੰ ਸਵਾਲਾਂ ਨੂੰ ਲੈ ਕੇ ਗੁੱਸਾ ਆ ਜਾਂਦਾ, ਤਾਂ ਫਿਰ ਉਹ ਇਸ ਵਿਅਕਤੀ ਦੀ ਕੁੱਟਮਾਰ ਕਰਦਾ ਜਿਹੜਾ ਹੱਥ ਦੇ ਵਿੱਚ ਚਿਮਟਾ ਫੜਿਆ ਹੁੰਦਾ, ਉਸ ਦੇ ਨਾਲ ਹੀ ਇਸ ਦੀ ਕੁੱਟਮਾਰ ਕਰਦਾ। ਤਾਂ ਦੇਖਦੇ ਦੇਖਦੇ ਉੱਥੇ ਬੈਠੇ ਲੋਕ ਵੀ ਜਿਹੜੇ ਕਿ ਭੱਜ ਜਾਂਦੇ ਨੇ। ਤਾਂ ਦੱਸ ਦਈਏ ਕਿ ਮਹਾਕੁੰਭ ਦੇ ਵਿੱਚ ਜਿਹੜੇ ਕਿ ਰਿਸ਼ੀ ਮੁਨੀ ਆਉਂਦੇ ਨੇ ਜਾਂ ਬਾਬੇ ਆਉਂਦੇ ਨੇ ਜਾਂ ਅਘੋਰੀ ਬਾਬੇ ਹੋ ਗਏ ਜਾਂ ਫਿਰ ਸਾਧਵੀਆਂ ਹੋਈਆਂ, ਇਹ ਆਪਣੀ ਤਪੱਸਿਆ ਕਰਕੇ ਹਮੇਸ਼ਾ ਜਿਹੜਾ ਕਿ ਦਿੱਖ ਦਾ ਕੇਂਦਰ ਬਣੇ ਰਹਿੰਦੇ ਨੇ, ਕਿਉਂਕਿ ਇਸ ਤੋਂ ਇਲਾਵਾ ਹੋਰ ਵੀ ਅਜਿਹੇ ਬਾਬੇ ਨੇ ਜੋ ਕਿ ਆਪਣੀ ਤਪੱਸਿਆ ਕਰਕੇ, ਕੋਈ ਆਪਣੀਆਂ ਜਟਾਵਾਂ ਕਰਕੇ ਜਾਂ ਕੋਈ ਜਿਹੜਾ ਕਿ ਇੱਕ ਉੱਥੇ ਛੋਟੇ ਕੱਦ ਵਾਲਾ ਬਾਬਾ ਜਿਹੜਾ ਕਿ ਕਾਫੀ ਚਰਚਾ ਦੇ ਵਿੱਚ ਆ, ਜੋ ਕਿ ਕਈ ਸਾਲਾਂ ਤੋਂ ਦੱਸਿਆ ਜਾ ਰਿਹਾ ਕਿ ਤੀਹ ਤੋਂ ਵੱਧ ਸਾਲਾਂ ਤੋਂ ਉਸਨੇ ਕਦੇ ਨਹਾ ਕੇ ਨਹੀਂ ਦੇਖਿਆ। ਤਾਂ ਅਜਿਹੇ ਜਿਹੜੇ ਕਿ ਬਾਬੇ ਉੱਥੇ ਪਹੁੰਚ ਰਹੇ ਨੇ ਮਹਾਕੁੰਭ ਦੇ ਵਿੱਚ। ਇਸ ਤੋਂ ਇਲਾਵਾ ਇੱਕ ਬਾਬਾ ਜਿਹੜਾ ਕਿ ਕੰਡਿਆਂ ਦੇ ਉੱਤੇ ਹੀ ਸੌਂਦਾ ਆ, ਬਹੁਤ ਸਮੇਂ ਤੋਂ ਉਹ ਕੰਡਿਆਂ ਦੇ ਉੱਤੇ ਹੀ ਪੈ ਰਿਹਾ, ਤਾਂ ਇਹ ਵੀ ਜਿਹੜਾ ਕਿ ਕਾਫੀ ਚਰਚਾ ਦੇ ਵਿੱਚ ਰਿਹਾ। ਤਾਂ ਅਜਿਹੇ ਜਿਹੜੇ ਕਿ ਸੰਤ ਰੀ ਰਿਸ਼ੀ ਮੁਨੀ, ਹੋਰ ਬਾਬੇ, ਅਘੋਰੀ ਸਾਧ ਵੀ ਸਾਰੇ ਜਿਹੜੇ ਕਿ ਮਹਾਕੁੰਭ ਦੇ ਵਿੱਚ ਸ਼ਾਮਿਲ ਹੋਣਗੇ, ਜੋ ਕਿ ਆਪਣੀ ਵੱਖਰੀ ਤਪੱਸਿਆ ਕਰਕੇ ਹਮੇਸ਼ਾ ਚਰਚਾ ਦੇ ਵਿੱਚ ਰਹਿੰਦੇ ਨੇ। ਪਰ ਉੱਥੇ ਹੀ ਜਿਹੜਾ ਕਿ ਹੁਣ ਇਹਨਾਂ ਦੀ interview ਲੈਣ ਦਾ ਸਿਲਸਿਲਾ ਵੀ ਸ਼ੁਰੂ ਹੋ ਗਿਆ, ਪਰ ਕਈ ਵਾਰ ਇਹਨਾਂ ਦੇ ਵੱਲੋਂ ਅਜਿਹੇ ਸਵਾਲ ਪੁੱਛੇ ਜਾਂਦੇ ਨੇ ਕਿ ਇਹ ਬਾਬੇ ਗੁੱਸੇ ਵਿੱਚ ਆ ਜਾਂਦੇ ਨੇ, ਜਿਹਦੇ ਚੱਲਦੇ ਇਸ ਬਾਬੇ ਦੇ ਵੱਲੋਂ ਵੀ ਗੁੱਸੇ ਵਿੱਚ ਆ ਕੇ ਇਹਦੀ ਚਿਮਟਿਆਂ ਨਾਲ ਕੁੱਟਮਾਰ ਕੀਤੀ, ਤਾਂ ਉਸ ਤੋਂ ਬਾਅਦ ਉਹ ਵਿਅਕਤੀ ਵੀ ਉੱਥੋਂ ਭੱਜ ਜਾਂਦਾ। ਇਸ ਤੋਂ ਇਲਾਵਾ ਜਿਹੜੇ ਹੋਰ ਉੱਥੇ ਲੋਕ ਬਾਬੇ ਨੂੰ ਦੇਖਣ ਵਾਸਤੇ ਆਉਂਦੇ ਨੇ, ਕਿਉਂਕਿ ਹੈਰਾਨੀ ਹੋ ਜਾਂਦੀ ਹੈ ਕਿ ਆਖਰ ਨੌਂ ਸਾਲ ਕਿਵੇਂ ਬੰਦਾ ਇੱਕ ਬਾਂਹ ਉੱਪਰ ਕਰਕੇ ਰਹਿ ਸਕਦਾ ਹੈ ਤੇ ਕਦੇ ਵੀ ਨੀਚੇ ਨਾ ਕੀਤੀ ਹੋਵੇ? ਤਾਂ ਇਹਨਾਂ ਮਹਾਂਕੁੰਭ ਦੇ ਵਿੱਚ ਅਜਿਹੇ ਬਾਬੇ ਨੂੰ ਦੇਖਣ ਵਾਸਤੇ ਲੋਕ ਵੀ ਜਿਹੜੇ ਕਿ ਪਹੁੰਚਦੇ ਨੇ ਤੇ interview ਵੀ ਇਹਨਾਂ ਦੀ ਕੀਤੀ ਜਾਂਦੀ ਹੈ, ਪਰ ਕਈ ਵਾਰ ਤੱਤੇ ਸਵਾਲਾਂ ਤੋਂ ਇਹ ਬਾਬੇ ਪਰੇਸ਼ਾਨ ਹੋ ਜਾਂਦੇ ਨੇ। Bureau report, Chhankata news.